ਪਹਿਲਾਂ
ਹਾਂਜੀ ਸਰ, ਪ੍ਰੋਗਰਾਮ ਬਾਰੇ ਦੱਸ ਦਿਓ ਪਹਿਲਾਂ।
ਤੇ ਤੁਹਾਡਾ ਧੰਨਵਾਦ ਕਿ ਤੁਸੀਂ ਟਾਈਮ ਕੱਢ ਕੇ ਆਏ। ਦੂਜਾ, ਸਾਡਾ ਅੱਜ ਦਾ ਪ੍ਰੋਗਰਾਮ ਜਿਹੜਾ
ਉਹ ਬਰਾਬਰ ਦਾ ਰੱਖਣਾ ਯਾਰ।
ਸਾਡੇ ਮਹਿਕਮੇ ਦਾ, ਰੂਰਲ ਡਿਵੈਲਪਮੈਂਟ ਤੇ ਪੰਚਾਇਤੀ ਰਾਜ ਮਹਿਕਮੇ ਵੱਲੋਂ ਇਹ ਪ੍ਰੋਗਰਾਮ ਹੋ ਰਿਹਾ। ਅਸੀਂ ਮਤਲਬ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦੇ ਅੰਦਰ 50% ਜਿਹੜੀਆਂ ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਸਾਡੀਆਂ ਧੀਆਂ ਜਿਹੜੀਆਂ ਪਿੰਡਾਂ ਦੀਆਂ ਸਰਪੰਚ ਨੇ, ਮੈਂਬਰ ਨੇ, ਤੇ ਅਸੀਂ ਜਦੋਂ ਪੁਰਾਣਾ ਦੇਖ ਰਹੇ ਹਾਂ ਕਿ ਸਾਡੀਆਂ ਧੀਆਂ ਭੈਣਾਂ ਸਰਪੰਚ ਬਣ ਜਾਂਦੀਆਂ, ਪਰ ਉਹਨਾਂ ਦਾ ਪਤੀ, ਉਹਨਾਂ ਦਾ ਫਾਦਰ, ਉਹਨਾਂ ਦਾ ਭਰਾ ਉਹਨਾਂ ਨੂੰ ਬਾਹਰ ਜਾਣ ਲਈ ਅਲਾਓ ਨਹੀਂ ਕਰਦੇ। ਉਹ ਵਿਚਾਰੀਆਂ ਨਾ ਬੀਡੀਓ ਦੇ ਦਫ਼ਤਰ ਜਾਂਦੀਆਂ, ਨਾ ਡੀਡੀਪੀ ਦੇ, ਕਿਤੇ ਨਹੀਂ ਜਾਂਦੀਆਂ। ਸੋ ਅਸੀਂ ਉਸ ਚੀਜ਼ ਲਈ ਸਰਪੰਚਾਂ ਨੂੰ, ਲੇਡੀ ਸਰਪੰਚਾਂ ਪੰਚਾਂ ਨੂੰ ਜਾਗਰਤ ਕਰਨ ਵਾਸਤੇ ਇਹ ਪ੍ਰੋਗਰਾਮ ਜਿਹੜਾ ਸ਼ੁਰੂ ਕੀਤਾ। ਅੱਜ ਤੀਸਰਾ ਸੈਮੀਨਾਰ ਹੈ। ਇਹ ਤੋਂ ਪਹਿਲਾਂ ਜਿਹੜਾ ਅੰਮ੍ਰਿਤਸਰ ਤੇ ਜਲੰਧਰ ਹੋਇਆ, ਅੱਜ ਤੀਜਾ। ਅਸੀਂ ਹਰ ਹਫਤੇ ਇੱਕ ਸੈਮੀਨਾਰ ਜਿਹੜਾ ਕਰਦੇ ਹਾਂ। ਸੋ ਅੱਜ ਜਿਹੜੀਆਂ ਲੁਧਿਆਣੇ ਜ਼ਿਲ੍ਹੇ ਨਾਲ ਸੰਬੰਧਿਤ ਸਾਡੀਆਂ ਸਾਰੀਆਂ ਭੈਣਾਂ, ਮਾਵਾਂ, ਧੀਆਂ ਜਿਹੜੀਆਂ ਸਰਪੰਚ ਪੰਚ ਨੇ, ਜ਼ਿਲ੍ਹਾ ਪ੍ਰੀਸ਼ਦ ਦੀਆਂ ਮੈਂਬਰ ਨੇ, ਉਹ ਸਾਰੀਆਂ ਆਈਆਂ। ਬਸ ਉਹਨਾਂ ਨੂੰ ਇਹ ਕਹਿਣਾ ਕਿ ਉਹ ਅੱਗੇ ਲੱਗ ਕੇ ਪੰਜਾਬ ਦਾ ਵਿਕਾਸ ਕਰਨ। ਉਹਨਾਂ ਨੂੰ ਲੋਕਾਂ ਨੇ ਚੁਣਿਆ, ਆਪਣੇ ਚੁਣੇ ਹੋਏ ਅਧਿਕਾਰਾਂ ਦੀ ਵਰਤੋਂ ਕਰਨ, ਆਪ ਕਰਨ, ਖੁਦ ਵਰਤੋਂ ਕਰਨ। ਬਸ ਇਸ ਕਰਕੇ ਅੱਜ ਦਾ ਪ੍ਰੋਗਰਾਮ ਜਿਹੜਾ ਉਹ ਰੱਖਿਆ।
ਸਰ, ਪਰਾਲੀ ਲਗਾਤਾਰ ਜਲ ਰਹੀ ਹੈ, ਤੁਸੀਂ ਕਹਿ ਰਹੇ ਹੋ ਰੋਕੇ ਕੀ ਪਰਾਲੀ, ਕਿੰਨੇ ਕੁ ਸਰ ਕੇਸ ਆ ਚੁੱਕੇ ਸਰ?
ਕੋਈ ਕੋਈ ਪਰਾਲੀ ਦਾ ਜਿਹੜਾ ਇਸ਼ੂ ਆ, ਦੇਖੋ, ਇਹ ਸਤੰਬਰ ਦਾ ਸ਼ੁਰੂ ਹੋਇਆ ਝੋਨੇ ਦਾ ਸੀਜ਼ਨ, 3-4 ਦਿਨ ਬਾਕੀ ਸੀਜ਼ਨ ਰਹਿ ਗਿਆ, ਤੁਹਾਨੂੰ ਪਤਾ ਲਗਭਗ ਸਾਰਾ ਖਤਮ ਹੋ ਗਿਆ ਆ। ਐਂਡ ਦੇ ਵਿੱਚ ਥੋੜਾ ਜਿਹਾ ਮਾਲਵੇ ਵਾਲੀ ਬੈਲਟ ਦੇ ਵਿੱਚ, ਸੰਗਰੂਰ ਵਗੈਰਾ 'ਚ ਥੋੜਾ ਜਿਹਾ ਪੂਸਾ ਜਿਹੜੀ ਪਲਮਨ ਲਾਈ ਸੀ, ਲੁੱਕ ਬਾਸਮਤੀ ਲਾਈ ਸੀਗੀ, ਉਹਦੇ ਨਾਲ ਮਤਲਬ ਜਿਹੜਾ ਉਹ ਥੋੜਾ ਵਧਿਆ। ਦੋ ਇੱਕ ਅੱਧਾ ਦਿਨ ਦੀ ਹੋਰ ਸਮੱਸਿਆ, ਪਰ ਜਿੰਨੇ ਅਸੀਂ ਪ੍ਰਬੰਧ ਕੀਤੇ ਸੀ, ਸਾਡੇ ਪ੍ਰਬੰਧ ਬਹੁਤ ਕਾਰਗਰ ਸਾਬਤ ਹੋਏ, ਵਧੀਆ ਹੋਏ। ਜਿੰਨੇ ਅਸੀਂ ਵਾਲਾ ਹੁਣ ਤੱਕ ਕਿਸਾਨਾਂ ਨੂੰ ਸੰਦ ਦਿੱਤੇ, ਕਿਸਾਨਾਂ ਨੇ ਵਰਤੋਂ ਵੀ ਕੀਤੀ ਹੈ ਔਰ ਮੇਰਾ ਖਿਆਲ 2 ਦਿਨ ਦੇ ਬਾਅਦ ਮਹਾਰਾਜ ਕਿਰਪਾ ਕਰ ਦੂਗਾ, ਸਭ ਠੀਕ ਹੋ ਜੂ।
ਲੋਕਾਂ ਦੇ ਸਾਰਿਆਂ ਨੂੰ ਔਖਾ ਹੋ ਚੁੱਕਿਆ ਸਰ। ਤੁਸੀਂ ਕੱਲ੍ਹ ਅਧਿਕਾਰੀਆਂ ਨੂੰ ਵੀ ਸਸਪੈਂਡ ਕੀਤਾ ਹੈ ਕਿ ਲੱਗਦਾ ਹੈ?
ਸਰ, ਜਦੋਂ ਇਹ ਸੀਜ਼ਨ ਆਇਆ ਸੀ ਤੇ ਮੈਂ ਖੇਤੀਬਾੜੀ ਵਿਭਾਗ ਦੇ ਸਭ ਅਧਿਕਾਰੀਆਂ ਦੀ ਮੀਟਿੰਗ ਕੀਤੀ ਸੀ। ਸਭ ਨੂੰ ਕਿਹਾ ਸੀਗਾ ਕਿ ਭਈ ਜਿਹੜਾ ਪ੍ਰਦੂਸ਼ਣ ਹੈ, ਅਸੀਂ ਗੁਰੂ ਨਾਨਕ ਦੇ ਸਿੱਖ ਹੈ, ਗੁਰੂ ਨਾਨਕ ਸਾਹਿਬ ਸਾਨੂੰ ਕਹਿੰਦੇ ਆ ਕਿ ਪਾਣੀ ਤੇ ਹਵਾ ਤੇ ਤੁਹਾਡੀ ਧਰਤ ਜਿਹੜੀ ਹੈ ਇਹ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਸਾਡੀ ਡਿਊਟੀ ਹੈ ਕਿ ਨਾ ਆਪਾਂ ਆਪਣੇ ਪੰਜਾਬ ਦੇ ਵਿੱਚ ਪ੍ਰਦੂਸ਼ਣ ਪੈਦਾ ਕਰੀਏ, ਨਾ ਕਿਤੇ ਆਂਢ ਗੁਆਂਢ ਕਰੀਏ। ਸੋ ਜਿਹੜਾ ਬੰਦਾ, ਮੈਂ ਉਦੋਂ ਹੀ ਕਹਿ ਦਿੱਤਾ ਸੀ ਕਿ ਜਿਹੜਾ ਬੰਦਾ ਜ਼ਿੰਮੇਵਾਰੀ ਨਾਲ ਕੰਮ ਕਰੂਗਾ, ਅਸੀਂ ਉਹ ਬੰਦੇ ਦਾ ਮਾਨ ਸਨਮਾਨ ਵੀ ਕਰਾਂਗੇ, ਜਿਹੜਾ ਨਹੀਂ ਕਰੂਗਾ ਉਹਦੇ ਖਿਲਾਫ ਕਾਰਵਾਈ ਕਰਾਂਗੇ। ਸੋ ਕੱਲ ਜਿਹੜੀਆਂ ਸਾਡੇ ਕੋਲ ਰਿਪੋਰਟਾਂ ਆਈਆਂ, ਜਿਹੜੇ ਜਿਹੜੇ ਬਲਾਕਾਂ 'ਚ ਏਰੀਏ 'ਚ ਅਸਰ ਪਿਆ, ਜਿੱਥੇ ਡਿਊਟੀਆਂ ਸੀਗੀਆਂ, ਜਿੱਥੇ ਡਿਊਟੀਆਂ ਅਫਸਰਾਂ ਨੇ ਸਹੀ ਨਹੀਂ ਆਪਣੀਆਂ ਨਿਭਾਈਆਂ, ਉੱਥੇ ਸਾਨੂੰ ਇਹ ਕਾਰਵਾਈ ਕਰਨੀ ਪਈ। ਪਰ ਸਾਡੇ 95% ਅਫਸਰ ਜਿਹੜੇ ਆ ਉਹ ਬਹੁਤ ਡਟ ਕੇ ਉਹਨਾਂ ਨੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਕੰਮ ਕੀਤਾ ਤੇ ਕੰਮ ਕਰ ਰਹੇ ਆ।
ਕਹਿੰਦੇ ਪਿਛਲੀ ਵਾਰ ਨਾਲੋਂ ਜ਼ਿਆਦਾ ਕੇਸ ਆਇਆ ਜੀ।
ਪਿਛਲੀ ਵਾਰ ਨਾਲੋਂ ਜ਼ਿਆਦਾ ਕੇਸ ਆਇਆ ਸਰ।
ਨਹੀਂ ਜੀ, ਬਿਲਕੁਲ ਨਹੀਂ ਜੀ। ਤੁਹਾਨੂੰ ਕੌਣ ਕਹਿੰਦਾ? ਤੁਸੀਂ, ਮੈਂ ਅੱਜ ਸ਼ਾਮ ਨੂੰ ਅੰਕੜੇ ਦਊਂਗਾ, ਤੁਸੀਂ ਦੇਖਿਓ ਪਿਛਲੀ ਵਾਰ ਤੇ 20 ਦੇ ਵਿੱਚ ਅੱਜ ਦੇ ਦਿਨ ਕੀ ਪੋਜੀਸ਼ਨ ਤੇ ਅੱਜ ਕੀ ਹੈ।
ਸਰ, ਹੁਣ ਕੇਸ ਆ ਚੁੱਕੇ ਸਰ, ਕਿੰਨੇ ਕੇਸ ਆ ਚੁੱਕੇ ਨੇ?
ਆਹ 2 ਦਿਨ ਦੇ ਵਿੱਚ।
ਸਰ, ਉਹਨੂੰ ਲੈ ਕੇ ਵੀ।
ਸਰ,
ਪ੍ਰਤੀ ਏਕੜ ਦਾ ਵਾਅਦਾ ਕੀਤਾ ਸੀ, ਧੋਖਾ ਕੀਤਾ ਆਮ ਆਦਮੀ ਪਾਰਟੀ ਸਰਕਾਰ ਨੇ।
ਪ੍ਰਤਾਪ ਜੀ ਬਾਜਵਾ ਕਹਿੰਦੇ?
ਹਾਂਜੀ ਹਾਂਜੀ ਹਾਂਜੀ।
ਉਹਨਾਂ ਨੂੰ ਪੁੱਛਿਓ 75 ਸਾਲ ਜਿਹੜਾ ਕਾਂਗਰਸ ਨੇ ਲੋਕਾਂ ਨਾਲ ਧੋਖਾ ਕੀਤਾ, ਅਸੀਂ ਤੇ ਕਿਤੇ ਵਾਅਦਾ ਕੀਤਾ ਨਹੀਂ। ਬਾਜਵਾ ਸਾਹਿਬ ਦੀ ਪਾਰਟੀ ਦੇ ਸਾਰੀ ਉਮਰ ਰਹੀ ਧੋਖਿਆਂ ਤੇ, ਕਿਤੇ ਵਾਅਦਾ ਨਹੀਂ ਕੀਤਾ। ਅਸੀਂ ਸੈਂਟਰ ਕੋਲ ਪ੍ਰਪੋਜ਼ਲ ਲੈ ਕੇ ਗਏ ਸੀਗੇ, ਕੇਂਦਰ ਸਰਕਾਰ ਨੂੰ ਬੇਨਤੀ ਕੀਤੀ ਸੀ ਕਿ ਪਰਾਲੀ ਸਾਂਭਣ ਲਈ ਜਿਹੜਾ 2500 ਦੇ ਕਰੀਬ ਖਰਚਾ ਹੁੰਦਾ, ਜੇ 1500 ਰੁਪਈਆ ਸੈਂਟਰ ਪਾ ਦੇ ਤੇ ਅਸੀਂ 500 ਰੁਪਈਆ ਅਸੀਂ ਪਾਵਾਂਗੇ ਤੇ 500 ਅਸੀਂ ਅਰਵਿੰਦ ਕੇਜਰੀਵਾਲ ਜੀ ਨੂੰ ਬੇਨਤੀ ਕਰਾਂਗੇ ਕਿ ਉਹ ਦਿੱਲੀ ਗਵਰਨਮੈਂਟ ਵੱਲੋਂ ਪਾਵੇ। ਪਰ ਸੈਂਟਰ ਪਿੱਛੇ ਹਟ ਗਿਆ, ਪਰ ਅਸੀਂ ਕਿਸਾਨਾਂ ਦੀ ਹਰ ਸੰਭਵ ਜਿਹੜੀ ਉਹ ਮਦਦ ਕਰਾਂਗੇ।
ਮੰਡੀ ਦਾ ਤੁਸੀਂ ਵੀ ਦੌਰਾ
ਪ੍ਰਚਾਰ ਦੇ ਦੌਰਾ ਕਰ ਰਹੇ ਸਰ, ਮੰਡੀ
ਪ੍ਰਚਾਰ ਦੇ ਵਿੱਚ ਲੱਗੇ ਹੋਏ ਹੋ, ਕੰਮ ਨਹੀਂ ਹੋ ਰਿਹਾ ਪੰਜਾਬ ਦਾ।
ਕੌਣ ਕਹਿੰਦੇ?
ਸਰ, RavneetBittu ਕਹਿੰਦੇ ਨੇ।
ਬਿੱਟੂ ਨੂੰ ਪੁੱਛਿਓ ਜੀ, ਉਹਨਾਂ ਦੇ ਦਾਦਾ ਜੀ ਦੀ ਵੀ ਸਰਕਾਰ ਰਹੀ ਹੈ। ਅੱਜ ਤੱਕ ਕਦੀ, ਸੁਣਿਓ ਜਰਾ ਧਿਆਨ ਨਾਲ ਜੋ ਕਹਿੰਦੇ, ਅੱਜ ਤੱਕ ਕਦੀ ਜਦੋਂ ਦਾ ਦੇਸ਼ ਆਜ਼ਾਦ ਹੋਇਆ ਕਿ 12 ਘੰਟਿਆਂ ਦੇ ਵਿੱਚ ਕਿਸਾਨ ਝੋਨਾ ਵੇਚ ਕੇ ਆਪਣੇ ਘਰ ਗਿਆ? ਪਹਿਲੀ ਵਾਰ ਕਿਹਾ। 24 ਘੰਟਿਆਂ ਦੇ ਵਿੱਚ ਪੇਮੈਂਟ ਹੋਈ? ਪਹਿਲੀ ਵਾਰ ਹੋਈ। 48 ਘੰਟਿਆਂ ਦੇ ਵਿੱਚ ਲਿਫਟਿੰਗ ਹੋਈ? ਪਹਿਲੀ ਵਾਰ ਹੋਈ। ਜਿਹੜੀ ਬਿਜਲੀ ਜਿੰਨਾ ਚਿਰ ਝੋਨੇ ਦਾ ਸੀਜ਼ਨ ਹੀ ਕੋਈ ਪੰਜਾਬ ਦਾ ਕਿਸਾਨ ਕਹਿ ਦੇ ਕਿ 1 ਘੰਟਾ ਬੰਦ ਹੋਈ, ਪਹਿਲੀ ਵਾਰ ਹੋਈ। ਜ਼ੀਰੋ ਬਿੱਲ ਆਏ, ਪਹਿਲੀ ਵਾਰ ਆਏ ਪੰਜਾਬ ਦੇ ਇਤਿਹਾਸ ਦੇ ਵਿੱਚ। ਜੇ ਬਿੱਟੂ ਜੀ ਨੂੰ ਨਹੀਂ ਨਜ਼ਰ ਆ ਰਿਹਾ, ਜੇ ਉਹਨਾਂ ਦੇ ਕੰਨ ਤੇ ਅੱਖਾਂ ਨਹੀਂ ਕੰਮ ਕਰਦੇ, ਜੋ media ਅਖਬਾਰਾਂ ਨਹੀਂ ਪੜ੍ਹਦੇ, ਤੇ ਮੇਰਾ ਕੋਈ ਕਸੂਰ ਨਹੀਂ। ਜੋ ਇਤਿਹਾਸ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਕਰ ਰਹੀ ਹੈ, ਜੋ ਇਤਿਹਾਸ ਰਚ ਰਹੀ ਹੈ, ਅੱਜ ਤੱਕ ਪੰਜਾਬ ਦੇ ਇਤਿਹਾਸ 'ਚ ਕਿਸੇ ਨੇ ਨਹੀਂ ਰਚਿਆ।
ਨੇ ਜਿਹੜੇ ਰੋਟਾਵੇਟਰ ਜਿਹੜੀਆਂ ਮਸ਼ੀਨਾਂ ਭੇਜੀਆਂ ਸੀ ਹੈਪੀ ਸੀਡਰ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਸਵਾਲ ਖੜੇ ਹੋਏ ਨੇ। ਕਿਹਾ ਜਾ ਰਿਹਾ ਕਿ ਪੰਜਾਬ ਸਰਕਾਰ ਨੇ ਜਿਹੜੀਆਂ ਕਿਸਾਨਾਂ ਨੂੰ ਦੇਣੀਆਂ ਸੀ, ਉਹ ਹਾਲੇ ਤੱਕ ਪਹੁੰਚ ਨਹੀਂ ਪਾਈਆਂ।
ਰਿਕਾਰਡ ਵੇਖੋ ਭਲਾ, ਹਰ ਚੀਜ਼ ਪਹੁੰਚਾਤੀ ਕਿਸਾਨਾਂ ਕੋਲ, ਗਲਤ ਰਿਪੋਰਟ ਕਰ ਦਿੱਤਾ।
ਸਰ, ਪ੍ਰੈਸ ਕਾਨਫਰੰਸ ਵੀ ਕਰ ਰਹੇ ਆ, ਪੁਲਿਸ ਕੁਝ ਨਹੀਂ ਕਰ ਰਹੀ, ਕੀ ਕਹਿਣਾ ਚਾਹੁੰਦੇ ਹੋ?
ਨਾ, ਕੋਈ ਨਹੀਂ, ਕਿਸੇ ਵੀ ਕਿਸਮ ਦੀ ਚੋਰੀ ਹੋ ਰਹੀ ਹੈ, ਅਸੀਂ ਪੁਲਿਸ ਅਧਿਕਾਰੀਆਂ ਨੂੰ ਕਹਾਂਗੇ ਕਿ ਹਰ ਤਰ੍ਹਾਂ ਦੀ ਚੋਰੀ ਜਿਹੜੀ ਉਹ ਰੋਕਣੀ ਆ।
ਸਰ, ਡਾਕੇ ਪੈ ਰਹੇ ਆ ਜੀ ਬਹੁਤ ਸਾਰੇ।
ਮੈਂ ਕਿਹਾ ਜੀ ਸਭ ਬੰਦ ਕਰ ਦਿਆਂਗੇ, ਤੁਸੀਂ ਘਬਰਾਓ ਨਾ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ ਪੰਜਾਬ ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।